ਗੋਰੇ ਇੱਥੇ ਆਉਣਗੇ ਜੀ ਖੇਡਣ?
ਹਾਂਜੀ, ਗੋਰੇ ਵੀ ਤੇ ਕਾਲੇ ਵੀ। ਉਹਨੇ ਪਲੇਅਰ ਜਿਹੜੇ ਆ ਉਹ ਸਾਰੇ ਇੰਟਰਨੈਸ਼ਨਲ ਆ। ਇਤਿਹਾਸ ਹੀ ਰਚਿਆ ਜਾਣਾ ਆਪਣੀ ਕੋਕਰੀ ਤੇ ਵੀ ਹਾਂ ਮੇਲਾ ਹੋਇਆ ਸੀਗਾ।
ਜਿਹੜੇ ਆ ਹੁਣ ਸੌਕਰ ਦਾ ਜਿੰਨਾ ਇਹ ਕਰਵਾ ਰਿਹਾ, ਇਹ ਕਹਿੰਦਾ ਬਾਈ ਆਪਾਂ ਸੌਕਰ ਦਾ ਕਰਵਾਉਣਾ, ਪਰ ਉਹਦੇ ਵਿੱਚ ਨਾ ਆਪਾਂ ਬਹੁਤ ਟੀਮਾਂ ਬਾਹਰੋਂ।
ਜੀ।
ਮੈਂ ਬੈਠਾ ਸੋਚੀ ਜਾਵਾਂ ਜਾਂ ਸਾਡੇ ਜਿਹੜੇ ਸੁਣਦੇ ਵੀ ਇਹ ਪਿੰਡ 'ਚ ਯਾਰ, ਮਤਲਬ ਪਿੰਡ ਵਾ ਟੂਰਨਾਮੈਂਟ ਤਾਂ ਅਸੀਂ ਯਾਰ ਮਤਲਬ ਦੇਖਦੇ ਰਹਿੰਦੇ ਜਾਂ ਸੁਣਦੇ ਰਹਿੰਦੇ ਹਾਂ ਹਨਾ, ਵੀ ਯਾਰ ਐਂ ਸੌਕਰ ਦਾ ਵੱਡਾ ਚੈਂਪੀਅਨ, ਉਹਦੇ 'ਚ ਆਪਾਂ ਫਲਾਨੇ ਇਨਵੀਟੇਸ਼ਨ ਫਲਾਨ ਪਿੰਡ ਲਈ ਤਾਂ ਉਹਦੇ ਦਿਲ 'ਚ ਨਾ ਬਾਹਲਾ ਵਾ ਵੀ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਕਿਸੇ ਨਾਲ ਇਹ ਵਾਧਾ ਨਹੀਂ ਘਾਟਾ ਨਹੀਂ, ਵੀ ਮੈਂ ਪਿੰਡ ਦਾ ਕਰਨਾ।
ਵੀ ਇਹ ਪਿੰਡ 'ਚ ਗੋਰੇ ਕਾਲੇ ਕਿਵੇਂ? ਹਾਂ, ਸੁਣਿਆ। ਹਾਂ ਹਾਂ। ਜਿਸ ਦਿਨ ਬਾਈ ਦਾ ਪਹਿਲਾ ਗਾਣਾ ਆਇਆ ਸੀ ਤੁਹਾਡੇ ਪਿੰਡ ਵਾਲਿਆਂ ਦਾ, ਤੁਹਾਡਾ ਸਾਰਿਆਂ ਦਾ ਕੀ ਸੀਗਾ ਉਹ ਦਿਨ ਵੀ?
ਮਤਲਬ ਹੋ ਜਾਂਦੀ ਹੈ।
ਬਾਪੂ ਵਾਲੇ ਗਾਣੇ 'ਚ ਅਸੀਂ ਸਾਰੇ ਹੀ ਆ, ਬਾਈ ਗਲੋਗੀ ਜੀ ਆ, ਮੈਂ ਆ, ਦਵਿੰਦਰ, ਹਾਂ ਪਿੰਡੋਂ ਹੀ ਸਾਰੇ
ਅੱਛਾ ਜੀ, ਅੱਛਾ ਜੀ, ਮਤਲਬ ਪਿੰਡ ਦੇ ਮੁੰਡੇ ਸਾਰੇ ਨਾਲ ਹੀ।
ਹੁਣ ਬਲੇਸਿੰਗ ਆਫ ਬੇਬੇ ਜਾਂ ਬਲੇਸਿੰਗ ਆਫ ਸਿਸਟਰ ਜਿਹੜਾ ਹੁਣ ਰੀਸੈਂਟਲੀ ਸਾਰੇ ਹੀ ਪਿੰਡ ਹੀ ਸ਼ੂਟ ਕੀਤੇ, ਘੱਟੋ ਘੱਟ 6 ਗਾਣੇ ਅਸੀਂ ਪਿੰਡ ਖੁਦ ਇੱਥੇ ਹੀ ਪਿੰਡ 'ਚ ਹੀ ਸ਼ੂਟ ਕੀਤੇ ਆ।
ਤਕਰੀਬਨ।
ਅੱਛਾ ਜੀ।
ਹਾਂ, ਜਿੰਨੀ ਵੀ ਬਲੇਸਿੰਗ ਸੀਰੀਜ਼ ਦੇ
ਹੁਣ ਵੀ ਜਿਹੜਾ ਗਾਣਾ ਆਉਣਾ ਵਾ ਮੇਰਾ ਪਿੰਡ, ਉਹ ਵੀ ਗਾਣਾ ਵੀ ਹੁਣ ਪਿੰਡ ਤੇ, ਉਹ ਵੀ ਇੱਥੇ ਸ਼ੂਟ ਕੀਤਾ।
ਹੂੰ
ਸਾਡੇ ਰੱਸਾ ਕੱਸੀ ਟੀਮ ਬਹੁਤ ਤਕੜੀ ਆ, ਚੋਟੀ ਟੀਮ ਆ।
ਰੱਸਿਆ ਕਸੀ ਟੀਮ।
ਹੁਣ ਵੀ ਆਪਣੇ ਰੱਸੇ ਵਾਲੇ ਵੀ ਜਿੱਤ ਗਏ ਆ।
ਹੂੰ
ਜਗਰਾਉਂ ਇੱਕ ਪੁਲਿਸ ਲਾਈਨ 'ਚ ਮੁਕਾਬਲਾ ਹੋਇਆ ਸੀ, ਸਾਡੇ ਬਜ਼ੁਰਗ ਉਹਨਾਂ ਦੇ ਮੂੰਹ 'ਚ ਦੰਦ ਵੀ ਹੈ ਨਹੀਂ ਪੰਜਾਂ ਦੇ, ਉਹਨਾਂ ਨੇ ਚੋਟੀ ਦੀਆਂ ਟੀਮਾਂ ਹਰਾਤੀਆਂ ਜੀ ਚਾਰ, ਪਰਸੋਂ ਜਿੱਤ ਕੇ ਆਏ।
ਹੂੰ। ਅੱਛਾ ਜੀ, ਬਜ਼ੁਰਗਾਂ ਨੇ।
ਹਾਂਜੀ, ਸਾਡੇ ਕਬੱਡੀ ਟੀਮ ਵੀ ਬਹੁਤ ਚੰਗੀ ਸੀ, ਫੁੱਟਬਾਲ ਦੀ, ਪਰ ਰੱਸੇ ਵਾਲੇ ਤਾਂ ਸਾਡੇ ਦਾ ਜਿੱਥੇ ਜਾ ਵੜੇ। ਹੁਣ ਵੀ ਮੰਨ ਲਓ ਵੀ 60 60 70 ਸਾਲ ਉਮਰ ਆ ਕਈ ਪਲੇਅਰਾਂ ਦੀ,
ਹੂੰ।
ਉੱਥੇ ਕਹਿੰਦੇ ਕੋਕਰੀ ਵਾਲੇ ਆ ਗਏ, ਹੁਣ ਤਾਂ ਇਹਨਾਂ ਨੇ ਲੈ ਹੀ ਜਾਣਾ।
ਅੱਛਾ ਜੀ।
ਜਾਣੀ ਕਿ ਇੱਕ ਪਾਸੇ ਪੂਰੇ ਟੈਟੂ ਵਾਲੇ ਜਿੰਮ ਵਾਲੇ ਮੁੰਡੇ ਸੀ ਤੇ ਇੱਕ ਪਾਸੇ ਇਹ ਸਾਡੇ
ਹੱਡ ਦੌੜ ਵੀ ਇੱਥੇ ਮੈਦਾਨ ਦੇ ਵਿੱਚ ਮਿਹਨਤ ਕਰਨ ਵਾਲੇ ਮੁੰਡੇ ਸੀ।
ਹਾਂ ਹਾਂ ਹਾਂਜੀ, ਤੇ ਬਜ਼ੁਰਗ
ਮੁੰਡੇ ਨਹੀਂ ਬਜ਼ੁਰਗ,
ਅੱਛਾ ਬਜ਼ੁਰਗ, ਮਾਫ ਕਰਨਾ।
ਵੀਰੇ
ਜਿਹੜੀ ਸਾਡੀ ਰੱਸੇ ਦੀ ਟੀਮ ਉਹ ਸਾਰੇ ਹੀ
ਦੰਦ ਵੀ ਨਿਕਲ ਗਏ।
ਬਹੁਤ ਪੁਰਾਣੇ ਨੇ ਜਿਹੜੇ ਪਹਿਲਾਂ ਚਾਰ ਮੂਹਰੇ ਫਰੰਟ ਰੱਸੇ ਖਿੱਚਦੇ ਸੀ ਨਾ, ਚਲੋ ਸਾਡੇ ਤਾਂ ਤਾਏ ਲੱਗਦੇ, ਚਾਚੇ ਲੱਗਦੇ,
ਬਜ਼ੁਰਗਾਂ ਦੀ ਆ।
ਹਾਂਜੀ ਹਾਂਜੀ।
ਬਾਬੇ ਲੱਗਦੇ ਆ, ਉਹ ਮੁੰਡੇ ਉਹਨਾਂ ਨੂੰ ਪੁੱਛ ਕੇ ਗਏ ਵੀ ਸਾਨੂੰ ਗੁਣ ਦਓ, ਤੁਹਾਡੇ ਜ਼ੋਰ ਇੰਨਾ ਕਿੱਥੋਂ ਆ, ਜਿਹੜੀਆਂ ਟੀਮਾਂ ਹਰਾਈਆਂ ਉਹਨਾਂ ਨੇ ਜਗਰਾਉਂ ਹੁਣ।
ਅੱਛਾ ਜੀ। ਤੇ ਖੇਡ ਜਗਤ ਨਾਲ ਪੰਜਾਬੀਆਂ ਨੂੰ ਕਿੰਨਾ ਪਿਆਰ ਹੈ। ਅੱਜ ਸਾਡੀ ਉਹ ਸਾਥ ਜਿਹੜੀ ਪਿੰਡ ਦੀ ਆ ਸਾਡੇ ਨਾਲ ਹੈ, ਨੌਜਵਾਨ ਹੈ, ਅੱਧ ਖੜਾ ਤੇ ਥੋੜੇ ਬਜ਼ੁਰਗ ਵੀ ਹੈ। ਤੇ ਅੱਜ ਉਹਨਾਂ ਸਾਰਿਆਂ ਨਾਲ ਗੱਲ ਕਰਾਂਗੇ, ਸਰਪੰਚ ਸਾਹਿਬ ਤੋਂ ਲੈ ਕੇ ਹਰ ਮੈਂਬਰ ਤੋਂ ਲੈ ਕੇ ਹਰ ਬੰਦਾ ਸਾਡੇ ਨਾਲ ਹੈ। ਤੇ ਸਾਡੇ ਨਾਲ ਹੀ ਆ ਬਾਈ ਹੁਣੇ ਵੀ ਨੇ, ਇਹ ਗਗਨ ਬਾਈ ਦੇ ਨਾਲ ਪੜ੍ਹੇ ਆ, ਉਹਨਾਂ ਨਾਲ ਬਚਪਨ ਹੰਡਾਇਆ ਬਾਈ ਹਰਾਂ ਨੇ। Gagan Kokri ਬਾਈ ਬਾਰੇ ਪੁੱਛਦੇ ਆ। ਬਾਈ ਆਪਦਾ ਨਾਮ ਤੇ Gagan Kokri ਬਾਈ ਬਾਰੇ ਸਾਨੂੰ ਗੱਲ ਦੱਸੋ ਜੀ, ਕਿਵੇਂ ਦਾ ਬਚਪਨ ਸੀ ਤੁਹਾਡਾ ਸਾਰਿਆਂ ਦਾ?
ਨਾਮ ਮੇਰਾ ਬਾਈ ਜੀ ਸਤਵੰਤ ਸਿੰਘ, ਨੰਬਰਦਾਰ ਆ, ਮੈਂਬਰ ਪੰਚਾਇਤ ਆ।
ਜੀ
Gagan Kokri ਤੇ ਮੈਂ, ਅਸੀਂ ਚਲੋ ਸਾਡੇ ਲਈ ਤਾਂ ਗਗਨ ਹੀ ਹੈ ਹਨਾ, ਤੇ ਅਸੀਂ ਸ਼ੁਰੂ ਤੋਂ ਇਕੱਠੇ ਪੜ੍ਹੇ ਆ, ਇਕੱਠੇ ਰਹੇ ਆ, ਜੋ ਸੰਘਰਸ਼ ਵੀ ਕੀਤਾ ਉਹਨੇ ਜਿੰਨਾ ਆਪਦੀ ਜ਼ਿੰਦਗੀ 'ਚ, ਅਸੀਂ ਇਕੱਠੇ ਹੀ ਰਹੇ, 20-20 ਦਿਨ ਘਰੇ ਨਹੀਂ ਆਉਂਦੇ ਸੀ।
ਜੀ।
ਮਤਲਬ ਹੁਣ ਤਾਂ ਬਹੁਤ ਖੁਸ਼ੀ ਹੁੰਦੀ ਆ।
ਹਾਂਜੀ।
ਜਿਹੜਾ ਟਾਈਮਾਂ 'ਚ ਉਹਨੇ ਆਈਲੈਟ ਵੀ ਕੀਤੀ, ਉਦੋਂ ਆਈਲੈਟਸ ਦਾ ਪਤਾ ਨਹੀਂ ਹੁੰਦਾ ਸੀ ਕਿਸੇ ਨੂੰ ਵੀ ਆਈਲੈਟ ਕੋਈ।
ਇਹ ਕਿਹੜੇ ਸੰਨ ਦੀ ਗੱਲ ਹੋਣੀ ਹੈ ਜੀ?
ਇਹ ਹੋਊਗੀ 2002-3 ਦੀ, ਇੱਥੇ ਕਿ ਜੇ ਹੋਊ ਇਹ।
ਜੀ। ਹੂੰ।
ਜਦੋਂ ਵੀ ਇਹ ਗੱਲ ਕਰਦਾ ਨਾ, ਇਹ ਬੜਾ ਪੋਜ਼ੀਟਿਵ ਆ। ਇਹ ਜਦੋਂ ਵੀ ਗੱਲ ਕਰੂਗਾ, ਬਾਈ ਜੀ ਆਹ ਇਹ ਕਹਿੰਦਾ ਬਾਈ ਜੀ, ਇਹ ਇੱਜ਼ਤ ਕਰਕੇ ਸ਼ੁਰੂ ਤੋਂ ਹੀ, ਬਾਈ ਜੀ ਆਪਾਂ ਆਹ ਕੰਮ ਕਰਨਾ, ਆਪਾਂ ਡਿਫਰੈਂਟ ਕੰਮ ਕਰਨਾ, ਆਪਾਂ ਵੱਡਾ ਕੰਮ ਕਰਨਾ। ਮੈਂ ਕਈ ਵਾਰ ਇਹਦੇ ਮੂੰਹ ਲਈ ਵੇਖੂੰਗਾ ਵੀ ਯਾਰ ਕੀ ਵੱਡਾ ਕੰਮ, ਮਤਲਬ ਇਹ ਵੱਡਾ ਵੱਖਰਾ ਕੰਮ ਕਰਨਾ, ਆਪਾਂ ਵੱਖਰਾ ਕਰਨਾ, ਆਪਾਂ ਪਿੰਡ ਲਈ ਐਂ ਕਰਨਾ।
ਹਾਂ।
ਪਰ ਇਹਦੇ ਜਿਹੜਾ ਇਹ ਠਾਣ ਲੈਂਦਾ ਨਾ ਇੱਕ ਵਾਰੀ ਵੀ ਮੈਂ ਇਹ ਕੰਮ ਕਰਨਾ, ਇਹਦੇ ਦਿਲ 'ਚ ਜਿਵੇਂ ਆ ਜੇ, ਜਿਵੇਂ ਜਦੋਂ ਇਹਨੇ ਗਾਇਕੀ ਸ਼ੁਰੂ ਕੀਤੀ ਤੇ ਦੇਖੋ ਕਿੱਥੇ ਤਾਂ ਰੈਸਟੋਰੈਂਟ ਤੇ ਕਿੱਥੇ ਆਪਣਾ ਉਹਦੇ ਬਿਜ਼ਨਸ ਸਲੂਨ ਤੇ ਕਿੱਧਰ ਨੂੰ ਗਾਇਕੀ।
ਜੀ। ਹੂੰ। ਹੂੰ। ਹੂੰ।
ਤੇ ਜਦੋਂ ਇਹਨੇ ਕਹਿਣਾ ਮੈਂ ਹੈਂ, ਤੇ ਪਿੰਡ ਨਾਲ ਵੱਖਰਾ ਮੋਹ।
ਤੇ ਪਿੰਡ ਨਾਲ ਮੋਹ ਕਿੰਨਾ, ਪਿੰਡ ਨਾਲ ਮੋਹ?
ਹੁਣ ਵੀ ਇਹਨੇ ਮਤਲਬ ਜਿਹੜਾ ਆਪਦਾ ਘਰ ਬਣਾਇਆ ਜਾਂ ਫਾਰਮ ਇਹਨੇ ਪਿੰਡ 'ਚ ਬਣਾਇਆ।
ਹੂੰ।
ਇਹਨੂੰ ਅਸੀਂ ਵੀ ਚਲੋ ਵੱਡੇ ਕਰਕੇ ਜਾਂ ਜਿਵੇਂ ਸੋਚ ਹੁੰਦੀ ਆ ਵੀ ਤੂੰ ਬਾਹਰ ਪਾ ਲਾ ਯਾਰ, ਸ਼ਹਿਰ 'ਚ ਲੈ ਜਾ, ਉੱਠ ਜਾ, ਹਨਾ, ਵੀ ਪਿੰਡ ਨਾ, ਮੈਂ ਪਿੰਡ ਪਾਉਣਾ, ਮੈਂ ਪਿੰਡ ਰਹਿਣਾ।
ਹੂੰ।
ਹੁਣ ਵੀ ਇਹ ਜਿਹੜਾ ਟੀਚਾ ਲੈ ਲੈਂਦਾ, ਜਿਵੇਂ ਇੱਕ ਦਿਨ ਜਿਹੜੇ ਆ ਹੁਣ ਸੌਕਰ ਦਾ ਜਿੰਨਾ ਇਹ ਕਰਵਾ ਰਿਹਾ, ਇਹ ਕਹਿੰਦਾ ਬਾਈ ਆਪਾਂ ਸੌਕਰ ਦਾ ਕਰਵਾਉਣਾ, ਪਰ ਉਹਦੇ ਵਿੱਚ ਨਾ ਆਪਾਂ ਬਹੁਤ ਟੀਮਾਂ ਬਾਹਰੋਂ।
ਜੀ।
ਮੈਂ ਬੈਠਾ ਸੋਚੀ ਜਾਵਾਂ ਜਾਂ ਸਾਡੇ ਜਿਹੜੇ ਸੁਣਦੇ ਵੀ ਇਹ ਪਿੰਡ 'ਚ ਯਾਰ, ਮਤਲਬ ਪਿੰਡ ਵਾ ਟੂਰਨਾਮੈਂਟ ਤਾਂ ਅਸੀਂ ਯਾਰ ਮਤਲਬ ਦੇਖਦੇ ਰਹਿੰਦੇ ਜਾਂ ਸੁਣਦੇ ਰਹਿੰਦੇ ਹਾਂ, ਹਨਾ, ਵੀ ਯਾਰ ਐਂ ਸੌਕਰ ਦਾ ਵੱਡਾ ਚੈਂਪੀਅਨ, ਉਹਦੇ 'ਚ ਆਪਾਂ ਫਲਾਨੇ ਇਨਵੀਟੇਸ਼ਨ ਫਲਾਨ।
ਵੀ ਇਹ ਪਿੰਡ 'ਚ ਗੋਰੇ ਕਾਲੇ ਕਿਵੇਂ? ਹਾਂ, ਸੁਣਿਆ। ਹਾਂ ਹਾਂ।
ਮੈਂ ਕਿਹਾ ਯਾਰ ਵੀ ਦੇਖੋ ਸਾਡੀ ਸਮਝ 'ਚ ਇਹ ਗੱਲ ਬਾਹਰ ਆ, ਹਨਾ, ਵੀ ਪਰ ਠੀਕ ਆ, ਚੱਲ ਜੇ ਐਫਰਟ ਕਰਦਾ ਤਾਂ ਸਾਨੂੰ ਵੀ ਅਸੀਂ ਵੀ ਚੱਲ ਕੋਈ ਵੀ ਆ ਐਫਰਟ ਕਰਦਾ ਸਾਡੇ ਪਿੰਡ ਲਈ ਵੀ ਠੀਕ ਆ।
ਹੂੰ। ਹੂੰ।
ਪਿੰਡ ਲਈ ਤਾਂ ਉਹਦੇ ਦਿਲ 'ਚ ਨਾ ਬਾਹਲਾ ਵਾ ਵੀ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਕਿਸੇ ਨਾਲ ਇਹ ਵਾਧਾ ਨਹੀਂ ਘਾਟਾ ਨਹੀਂ, ਵੀ ਮੈਂ ਪਿੰਡ ਦਾ ਕਰਨਾ ਵਾ।
ਜਦੋਂ ਹੂੰ।
ਪੋਜ਼ਿਟਿਵਿਟੀ ਬਹੁਤ ਜ਼ਿਆਦਾ ਹੈ ਨਾ ਮਤਲਬ। ਹੈਲੋ, ਹਾਂਜੀ, ਮੇਰਾ ਨਾਮ ਦਵਿੰਦਰ ਸਿੰਘ ਹੈ ਜੀ ਤੇ ਮੈਂ Gagan Kokri ਬਾਈ ਦਾ ਮਤਲਬ ਚਲੋ ਅਸੀਂ ਇਕੱਠੇ ਹੀ ਪੜ੍ਹੇ ਹਾਂ।
ਹੂੰ। ਜੀ। ਅੱਛਾ, ਇਕੱਠੇ ਪੜ੍ਹੇ ਹੋ ਇੱਕੋ ਜਮਾਤ 'ਚ।
ਹਾਂਜੀ ਹਾਂਜੀ, ਸ਼ੁਰੂ ਤੋਂ ਲੈ ਕੇ ਤੇ ਹੁਣ ਉਹਨਾਂ ਦਾ ਕੰਮ ਵੀ ਮੈਨੇਜ ਮੈਂ ਕਰ ਰਿਹਾ ਜੀ ਇੰਡੀਆ ਦਾ ਸਾਰਾ, ਉਹ ਮੈਨੇਜਮੈਂਟ ਮੇਰੇ ਕੋਲ ਹੀ ਹੈ ਜੀ।
ਹੂੰ। ਅੱਛਾ ਅੱਛਾ ਜੀ, ਠੀਕ। ਹੂੰ।
ਪੋਜ਼ਿਟਿਵਿਟੀ ਤਾਂ ਇੰਨੀ ਕੁ ਜ਼ਿਆਦਾ ਆ ਜੀ, ਜਿਵੇਂ ਮੈਂ ਕਈ ਵਾਰੀ ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਮੈਂ ਸਾਈਡ ਜਾਂ ਤੇ ਉਹਦੇ ਕੋਲ ਜਾ ਕੇ ਇੱਕ ਉਹਦਾ ਔਰਾ ਵੱਖਰਾ ਜੀ, ਇਹ ਤਾਰੀਫ ਨਹੀਂ ਉਹਦੀ, ਮਤਲਬ ਮੈਂ ਹਰ ਇੱਕ ਬੰਦੇ ਕੋਲੇ ਗੱਲ ਕਰਦਾ ਵੀ ਉਹਦਾ ਔਰਾ ਐਡਾ ਕੁ ਜ਼ਿਆਦਾ ਸਟਰੋਂਗ ਆ ਨਾ ਵੀ ਕੋਈ ਨੈਗੇਟਿਵਿਟੀ ਤਾਂ ਹੈ ਹੀ ਨਹੀਂ ਉਹਦੇ ਲਈ।
ਹੂੰ। ਜਿਸ ਦਿਨ ਬਾਈ ਦਾ ਪਹਿਲਾ ਗਾਣਾ ਆਇਆ ਸੀ, ਤੁਹਾਡੇ ਪਿੰਡ ਵਾਲਿਆਂ ਦਾ, ਤੁਹਾਡਾ ਸਾਰਿਆਂ ਦਾ ਕੀ ਸੀਗਾ ਉਹ ਦਿਨ ਵੀ?
ਮਤਲਬ ਮੈਨੂੰ ਅੱਜ ਵੀ ਯਾਦ ਆ ਜੀ ਉਹ ਦਿਨ ਜਦੋਂ ਅਸੀਂ ਪਹਿਲਾ ਗਾਣਾ ਕੀਤਾ ਸੀਗਾ ਅਸੀਂ, ਜਿਹੜਾ Gagan Kokri ਨਾਮ ਆ, ਉਹ ਰਾਤ ਨੂੰ ਅਸੀਂ 1-1:30 ਵਜੇ ਚਾਰ ਕੇ ਬੰਦੇ ਸੀ ਤੋਂ ਤੁਸੀਂ ਨਾਲ
ਹੂੰ।
ਹਾਂ ਬਾਈ,
ਹਾਂ ਬੈਠ ਕੇ ਡਿਸਾਈਡ ਕੀਤਾ ਵੀ ਗਗਨ ਦੇ ਨਾਲ ਕੀ ਲਾਉਣਾ,
ਗਗਨ ਸੰਧੂ ਰੱਖੀਏ, ਗਗਨ ਕੀ ਰੱਖੀਏ।
ਅੱਛਾ ਜੀ। ਹੂੰ।
ਹਾਂ ਗਗਨ ਦੇ ਨਾਲ ਕਿਹੜਾ ਕੀ ਲਾਉਣਾ। ਫਿਰ ਅਸੀਂ ਡਿਸਾਈਡ ਕੀਤਾ, ਫਿਰ ਇਹ ਕਹਿੰਦਾ ਮੈਂ ਦੇਖੋ ਤੁਸੀਂ ਪਿੰਡ ਦਾ ਤਾਂ
ਹੂੰ। ਇਹਨਾਂ ਨੇ ਕੋਕਰੀ ਨੂੰ ਪ੍ਰੈਫਰ।
ਇਹਨੇ ਕੋਕਰੀ ਨੂੰ ਪ੍ਰੈਫਰ ਕੀਤਾ, ਮੇਰਾ ਕਹਿੰਦਾ ਮੇਰੇ ਨਾਂ ਨਾਲ ਕੋਕਰੀ ਚਾਹੀਦਾ। ਹੁਣ ਵੀ ਜਦੋਂ ਕੋਈ ਗੱਲ ਹੁੰਦੀ ਆ, ਇਹ ਕਹੂਗਾ ਕੋਕਰੀ ਜੇ ਰਹਿ ਗਿਆ ਲਾਓ, ਨਹੀਂ ਕੋਕਰੀ ਲਾਓ।
ਜੀ। ਹੁਣ ਤੁਸੀਂ ਗੱਲ ਰੱਖਦੇ ਪਏ ਸੀ ਆਪਦੀ।
ਮਤਲਬ ਉਹੀ ਗੱਲ ਸੀ ਵੀ ਰਾਤ ਨੂੰ ਸੋਚ ਰਹੇ ਸੀ ਵੀ ਨਾ ਹੁਣ ਕੀ ਰੱਖਣਾ ਨਾਲ, ਹਨਾ, ਵੀ ਕਈ ਗਗਨ ਦੇ ਨਾਲ ਕਈ ਸਿੰਗਰ ਸੀਗੇ ਨਾਲ, ਕਿਸੇ ਦੇ ਕੀ ਆ।
ਹੂੰ
ਇਹ ਕਹਿੰਦਾ ਵੀ ਮੇਰਾ ਪਿੰਡ ਨਾਲ ਲਗਾਵ ਜ਼ਿਆਦੇ ਆ, ਕੋਕਰੀ ਇੱਕ ਡਿਫਰੈਂਟ ਆ, ਹਨਾ। ਤੇ ਫਿਰ ਉਦੋਂ ਕੋਕਰੀ ਨਾਮ ਅਸੀਂ ਡਿਸਾਈਡ ਕੀਤਾ, ਫਿਰ Gagan Kokri ਇੱਦਾਂ ਕਰਕੇ ਉਹ ਫਿਰ ਗਾਣਾ ਪਹਿਲਾਂ ਸੀ ਰੱਬ ਕਰੇ, ਫਿਰ ਉਹ ਪਹਿਲਾ ਗਾਣਾ ਸੀ ਉਹ ਆਸਟ੍ਰੇਲੀਆ ਸ਼ੂਟ ਕੀਤਾ ਸੀਗਾ ਤੇ ਉੱਥੇ ਹੀ ਉਹਨੇ ਪੈਬ ਨੇ ਕੀਤਾ ਸੀ ਮਿਊਜ਼ਿਕ ਉਹਦਾ, ਤੇ ਉਹ Gagan Kokri ਨਾਮ ਉੱਥੋਂ ਹੀ ਸਟਾਰਟ ਹੋਇਆ ਸੀਗਾ।
ਹੂੰ ਹੂੰ ਹੂੰ।
ਬਾਪੂ ਵਾਲੇ ਗਾਣੇ 'ਚ ਅਸੀਂ ਸਾਰੇ ਹੀ ਆ, ਬਾਈ ਗਲੋਗੀ ਜੀ ਆ, ਮੈਂ ਆ, ਦਵਿੰਦਰ, ਹਾਂ ਪਿੰਡੋਂ ਹੀ ਸਾਰੇ
ਅੱਛਾ ਜੀ, ਅੱਛਾ ਜੀ, ਮਤਲਬ ਪਿੰਡ ਦੇ ਮੁੰਡੇ ਸਾਰੇ ਨਾਲ ਹੀ।
ਹੁਣ ਬਲੈਸਿੰਗ ਆਫ ਬੇਬੇ ਜਾਂ ਬਲੈਸਿੰਗ ਆਫ ਸਿਸਟਰ ਜਿਹੜਾ ਹੁਣ ਰੀਸੈਂਟਲੀ ਸਾਰੇ ਹੀ ਪਿੰਡ ਹੀ ਸ਼ੂਟ ਕੀਤੇ, ਘੱਟੋ ਘੱਟ 6 ਗਾਣੇ ਅਸੀਂ ਪਿੰਡ ਖੁਦ ਇੱਥੇ ਹੀ ਪਿੰਡ 'ਚ ਹੀ ਸ਼ੂਟ ਕੀਤੇ ਆ।
ਤਕਰੀਬਨ।
ਅੱਛਾ ਜੀ।
ਹਾਂ, ਜਿੰਨੀ ਵੀ ਬਲੈਸਿੰਗ ਸੀਰੀਜ਼ ਦੇ
ਹੁਣ ਵੀ ਜਿਹੜਾ ਗਾਣਾ ਆਉਣਾ ਵਾ ਮੇਰਾ ਪਿੰਡ, ਉਹ ਵੀ ਗਾਣਾ ਵੀ ਹੁਣ ਪਿੰਡ ਤੇ ਆ, ਉਹ ਵੀ ਇੱਥੇ ਸ਼ੂਟ ਕੀਤਾ।
ਹੂੰ। ਜਗਰਾਜ ਬਾਈ ਹੁਣੇ ਨੇ ਕਹੇ ਬਈ ਜ਼ਰੂਰ ਗੱਲ। ਹਾਂਜੀ ਜਗਰਾਜ ਜੀ, ਤੁਸੀਂ ਕੋਈ ਗੱਲ ਸੁਣਾਓ ਜੀ ਸਾਨੂੰ ਗਗਨ ਬਾਰੇ ਜਾਂ ਆਪਦੇ ਪਿੰਡ ਬਾਰੇ, ਫੁੱਟਬਾਲ ਨੂੰ ਲੈ ਕੇ ਜਿਹੜਾ ਇੰਨਾ ਵੱਡਾ ਪੱਧਰ ਤੇ ਕੰਮ।
ਬਾਈ ਸਾਡਾ ਸੀ ਜਿਵੇਂ ਆਂਢ ਗੁਆਂਢ, ਸਾਡਾ ਇੱਕੋ ਗਲੀ 'ਚ ਹੀ ਘਰ ਸੀ ਪਹਿਲਾਂ ਅਸੀਂ।
ਹਾਂ, ਕੋਈ ਗੱਲ ਵਧੀਆ ਹੀ ਦੱਸਿਆ ਜੇ ਤੁਸੀਂ ਹਾਸੇ ਵਾਲੀ ਬੜੀ ਗੱਲ ਕਰਦੇ ਤਾਂ ਹੋ ਗਿਆ। ਹਾਂ
ਨਹੀਂ ਬਾਈ, ਬਚਪਨ 'ਚ ਨਾ ਬਾਈ, ਚਲੋ ਮੈਂ ਤਾਂ ਬਾਈ ਤੋਂ ਛੋਟਾ ਵਾਂ 4-5 ਸਾਲ।
ਹਾਂਜੀ।
ਪਤੰਗ ਪਤੰਗ ਵੀ ਬਹੁਤ ਜਾਣੀ ਕਿ ਸ਼ੌਂਕ ਸੀਗਾ।
ਹੂੰ।
ਇੱਕ ਵਾਰੀ ਬਾਈ ਇਹ ਨਾ ਜਾਣੀ ਕਿ ਉਹਦੀ ਚਰਖੜੀ ਨਵੀਂ ਲੈ ਕੇ ਆਇਆ ਅਤੇ ਉਹਨੂੰ ਹਿਸਾਬ ਥੋੜ੍ਹਾ ਜਿਹਾ ਘੱਟ ਸੀ ਗੁੱਡੇ ਚੜਾਉਣ ਦਾ, ਪਰ ਸ਼ੌਂਕ ਜ਼ਿਆਦਾ ਸੀ।
ਅੱਛਾ ਜੀ। ਹੂੰ।
ਉਹ ਸਾਡੇ ਦੂਜੇ ਗਲੀ ਦੇ ਵਿੱਚ ਮੁੰਡਾ ਸੀ, ਉਹਦੇ ਕੋਲੇ ਪਤਾ ਉਹ ਲਿਆਇਆ ਸੀ ਪਤਾ ਨਹੀਂ ਬਰੇਲੀ ਬਰੂਲੀ ਤੋਂ ਡੋਰ, ਉਹਨੇ ਵੜਤਾ ਇਹਦੇ ਵਾਲਾ। ਇਹ ਗਿਆ ਡੈਡੀ ਕੋਲੇ, ਆਦੇ ਕੋਲੇ, ਡੈਡੀ ਇਹ ਨਹੀਂ ਪਸੰਦ ਮੈਨੂੰ, ਇਦੋਂ ਮਹਿੰਗੀ ਲਿਆ ਕੇ ਦਿਓ।
ਗੁੱਡਾ
ਵੀ ਐਂ ਗੁੱਡਾ ਵੱਢਿਆ ਗਿਆ।
ਵੀ ਮੈਂ ਵੀ ਮੇਰਾ ਗੁੱਡਾ ਵੱਡਾ।
ਹਾਂ ਵੀ ਐਂ ਕ੍ਰਿਕਟ ਤੇ ਇੱਕ ਅਸੀਂ ਊਈਂ ਡੰਡੇ ਜਿਹੇ ਘੜ ਕੇ ਬਈ ਹਾਕੀ ਹੁੱਕੀ ਵੀ ਗਲੀ 'ਚ ਬਹੁਤ ਖੇਡੇ, ਬਹੁਤ ਗਿੱਟੇ ਗੁੱਟੇ ਛਾਂਗੇ ਇੱਕ ਦੂਜੇ ਦੇ।
ਹੂੰ ਹੂੰ
ਅਤੇ ਜਾਣੀ ਕਿ ਕ੍ਰਿਕਟ ਦਾ ਬਾਈ ਬਾਹਲਾ ਜ਼ਿਆਦਾ ਸ਼ੌਂਕ ਸੀਗਾ ਜਾਣੀ ਕਿ।
ਹੂੰ। ਇੱਕ ਬਾਈ ਹੁਣੇ ਤੁਸੀਂ ਮੈਂ ਦੱਸਿਆ ਤੁਸੀਂ ਫੁੱਟਬਾਲ ਦੀ ਗੱਲ ਕਰਦੇ ਪਏ ਸੀ, ਇੱਥੇ ਗਰਾਊਂਡ ਦੇ ਵਿੱਚ ਵੀ ਗੇਮ ਕਿਵੇਂ ਖੇਡਦੇ ਦੀ ਸ਼ੁਰੂਆਤ ਕਿਵੇਂ, ਕਦੋਂ ਗਰਾਊਂਡ ਬਣਿਆ, ਉਹਦੇ ਬਾਰੇ।
ਜਿੱਥੋਂ ਤੱਕ ਮੈਨੂੰ ਪਤਾ ਜੀ ਵੀ ਮੈਂ ਇੱਥੋਂ ਇਸ ਸਕੂਲ ਚੋਂ 88 89 ਚੋਂ ਮੇਰੇ ਖਿਆਲ ਮੈਂ 10ਵੀਂ ਕੀਤੀ ਆ, ਇਸੇ ਸਰਕਾਰੀ ਸਕੂਲ ਚੋਂ ਜੀ।
ਹੂੰ। ਮਾਈਕ ਥੋੜਾ ਨੇੜੇ ਕਰ ਲਓ। ਹੂੰ। ਅੱਛਾ ਜੀ, ਇਸੇ ਸਰਕਾਰੀ ਸਕੂਲ ਤੋਂ ਹੀ? ਹੂੰ।
ਜਾਂ ਮੇਰੇ ਨਾਲ ਮੇਰੇ ਸੀਨੀਅਰ ਇੱਕ ਇੱਕ ਮਤਲਬ ਕਲਾਸ ਅੱਗੇ ਆ ਬਾਪੂ ਜੀ ਬੈਠੇ ਆ ਹੋਰ ਜਿਵੇਂ ਇਸ ਬੈਚ 'ਚ।
ਅੱਛਾ, ਹਾਂਜੀ, ਕੋਈ ਗੱਲ ਨਹੀਂ, ਤੁਸੀਂ ਆਪਦੀ ਗੱਲ ਵਿੱਚ ਰੱਖ ਸਕਦੇ ਜੀ।
ਉਸ ਟਾਈਮ 'ਤੇ ਮਤਲਬ ਸਾਰਿਆਂ ਨਾਲੋਂ ਪਹਿਲਾਂ ਮੈਂ ਮਤਲਬ ਇਹਨਾਂ ਨੂੰ ਹੀ ਖੇਡਦੇ ਵੇਖਿਆ 88 89 'ਚ ਹੀ।
ਹਾਂ ਹਾਂ, ਉਹ 88 89 'ਚ ਅਸੀਂ ਖੇਡਣਾ ਸ਼ੁਰੂ ਕੀਤਾ ਸੀਗਾ।
ਮਤਲਬ
ਫਿਰ ਉਸ ਤੋਂ ਬਾਅਦ ਅਸੀਂ ਪਿੰਡ ਦਾ ਟੂਰਨਾਮੈਂਟ ਕਰਾਉਂਦੇ ਨੂੰ ਸਾਨੂੰ 25-30 ਸਾਲ ਹੋ ਗਏ।
ਹੂੰ।
ਉਸ ਤੋਂ ਬਾਅਦ ਗਗਨ ਸਾਡੇ ਨਾਲ ਹੀ ਸਹਿਮਤ ਰਿਹਾ ਅਤੇ ਸਾਰਾ ਉਵੇਂ ਚੱਲਦਾ ਰਿਹਾ। ਗਗਨ ਦੇ ਡੈਡੀ ਸਾਡੇ ਵਿੱਚ ਹੀ ਖੇਡਦੇ ਰਹੇ ਲਗਭਗ, ਸਟੇਜ ਸੈਕਟਰੀ ਵੀ ਉਹੀ ਹੁੰਦੇ ਸੀ।
ਇਹ ਉਸ ਟਾਈਮ 'ਤੇ ਇੰਨਾ ਮਤਲਬ ਗੇਮਸ ਦਾ ਮਤਲਬ ਊਂ ਪਿੰਡ ਬਾਹਰ ਖੇਡੀ ਆਏ ਹੁੰਦੇ, ਉਦੋਂ ਐਡਾ ਲੈਵਲ ਆਏ ਨਹੀਂ ਸੀ, ਆਹ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦੀਆਂ ਸੀਗੀਆਂ ਨਾ ਵੀ ਕੋਈ ਆਏ ਵੀ ਚੈਂਪੀਅਨਸ਼ਿਪਸ ਹੁੰਦੀਆਂ ਜਾਂ।
ਇਹ ਇੰਨਾ ਲੈਵਲ ਨਹੀਂ ਸੀ।
ਸਾਡਾ ਸਾਰਿਆਂ ਦਾ ਗਗਨਵੀਰ ਨਾਲ ਪੂਰਾ ਸਹਿਯੋਗ ਆ ਜੀ।
ਹੁਣ ਇਹ ਤਾਂ
ਕਈ ਦਿਨਾਂ ਤੋਂ ਗਰਾਊਂਡ ਦੀਆਂ ਤਿਆਰੀਆਂ ਚੱਲ ਰਹੀਆਂ ਜੀ।
ਜੀ।
ਸਾਰੀ ਪੰਚਾਇਤ, ਸਾਡੇ ਕਲੱਬ ਪ੍ਰਧਾਨ, ਹੋਰ ਸਾਰੇ ਵੀਰ ਸਾਡਾ ਸਾਥ ਦੇ ਰਹੇ ਆ, ਕਿਉਂਕਿ ਸਾਨੂੰ ਤਾਂ ਬਹੁਤ ਹੀ ਵਧੀਆ ਗੱਲ ਆ ਵੀ ਜਿਹੜਾ ਪਹਿਲੀ ਵਾਰ ਸਾਡੇ ਏਡੀ ਵੱਡੀ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ।
ਜੀ।
ਸਾਡੇ ਤਾਂ ਉਹ ਹਮੇਸ਼ਾ ਪਿੰਡ ਦੇ ਕੰਮਾਂ 'ਚ ਮੂਹਰੇ ਹੋ ਕੇ ਖੜ੍ਹਦਾ। ਫਿਰ ਸਾਨੂੰ ਵੀ ਹੋਇਆ, ਪੰਚਾਇਤ ਨੂੰ ਵੀ, ਸਾਰੀ ਨੂੰ ਵੀ ਆਪਾਂ ਉਹਦਾ ਪੂਰਾ ਸਾਥ ਦੇਣਾ। ਚਲੋ MLA ਸਾਹਿਬ ਨੇ ਵੀ ਗ੍ਰਾਂਟ ਦਿੱਤੀ ਆ, ਬਾਹਰ ਇੰਟਰਲੋਕ ਵਗੈਰਾ ਲੱਗ ਰਹੀ ਆ, ਸਾਰਾ ਦਰਖਤਾਂ ਦਾ, ਇੱਥੋਂ ਸਾਫ਼ ਸਫਾਈ ਸਾਰੀ ਜੋ ਵੀ ਆ ਗਰਾਊਂਡ ਦਾ, ਉਹ ਜਾਲੀਆਂ ਦਾ, ਇਹ ਸਾਰਾ ਅਸੀਂ ਕਿਹਾ ਵੀ ਅਸੀਂ ਵੀ ਸਹਿਯੋਗ ਤਾਂ ਦੇਣਾ ਵਾ। ਚਲੋ ਸਾਰੇ ਹੀ ਮਦਦ ਕਰ ਰਹੇ ਆ, ਸੈਕਟਰੀ ਸਾਹਿਬ ਨੇ ਚੰਗੀ ਭੱਜ ਨੱਠ ਕੀਤੀ, MLA ਸਾਹਿਬ ਨੇ ਗ੍ਰਾਂਟ ਦਿੱਤੀ, ਅਸੀਂ ਕੰਮ ਸ਼ੁਰੂ ਕਰਾਤਾ ਵੀ ਅਸੀਂ ਵੀ ਆਪਦੇ ਵੱਲੋਂ ਜਿੰਨਾ ਕੁ ਹੋ ਸਕੇ ਯੋਗਦਾਨ ਪਾਈਏ। ਬਾਕੀ ਤਾਂ ਹੁਣ ਇਹ ਆ ਵੀ ਐਡੇ ਵੱਡੇ ਲੈਵਲ 'ਤੇ ਇਹ ਜਾ ਰਿਹਾ ਕੰਮ, ਵੀ ਵਧੀਆ ਲੱਗਦਾ।
ਸਾਡੇ ਉਹ ਆਪਣਾ ਮੁੰਡਾ ਵਾ, ਉਹਨੂੰ ਪੁੱਛੋ, ਉਹ ਕਈ ਵਾਰ ਦੀਵਾਲੀ ਤੇ ਦੀਵਾ ਵੀ ਜਗਾ ਕੇ ਜਾਂਦਾ ਵਾ।
ਜਿਹੜੇ ਇੱਥੇ ਖੇਡਦੇ,
ਜਿਹੜੇ ਇੱਥੇ ਖੇਡਦੇ ਆ ਤੇ ਜਿਹੜਾ ਗਰਾਊਂਡ ਨੂੰ ਇੰਨਾ ਪਿਆਰ ਕਰਦੇ ਆ। ਸੁੱਖੇ ਮਾੜਾ ਜਿਹਾ ਸੁੱਖਾ
ਸੁੱਖਾ।
ਲਓ ਜੀ।
ਹੈਲੋ, ਹਾਂਜੀ, ਮੇਰਾ ਨਾਮ ਸੁੱਖਾ ਵੀਰ ਤੇ ਇਹ ਗਰਾਊਂਡ ਨਾ ਅਸੀਂ 2000 ਲਗਭਗ ਪਹਿਲਾਂ ਖੇਡਦੇ ਤਾਂ ਵੀਰੇ ਹੁਣੀ ਵੱਡੇ ਬਾਈ ਸੀ ਸਾਡੇ ਚਿਰ ਦੀ ਹੈ ਨਾ, ਟੀਮ ਸਾਡੀ ਤੁਰੀ ਆਉਂਦੀ ਆ।
ਜੀ।
ਇਹ 2002 ਦੇ ਵਿੱਚ ਨਾ ਗਰਾਊਂਡ ਬਹੁਤ ਯਾਨੀ ਹਾਰਡ ਸੀ, ਘਾਹ ਲਾ ਕੇ ਅਸੀਂ ਯਾਨੀ ਪੂਰਾ ਵਧੀਆ ਬਣਾਇਆ।
ਤੇ ਬਈ ਇਹ ਘਾਹ ਕਿੱਥੋਂ ਲਿਆਂਦਾ ਫਿਰ ਤੁਸੀਂ?
ਇਹ ਘਾਹ ਵੀਰੇ ਅੱਡੋ ਅੱਡ ਕਈ ਥਾਵਾਂ ਤੋਂ ਲਿਆਂਦਾ,
ਆਪ ਪੁੱਟ ਕੇ ਲਿਆਂਦਾ। ਪਿਆਰ ਇੰਨਾ ਸੀ
ਉਦੋਂ ਵੀਰੇ। ਹੁਣ ਤਾਂ ਨਾ ਹੈਗਾ ਕੰਪਿਊਟਰ ਕਰਾਣਾ ਵੀ ਹੋ ਜਾਂਦਾ ਨਾ, ਉਦੋਂ ਇਹ ਹੱਥਾਂ ਨਾਲ ਅਸੀਂ ਲੈਵਲ ਕੀਤਾ ਸਾਰਾ ਸਾਰਾ ਹੱਥਾਂ ਨਾਲ, ਗਜਾਂ ਨਾਲ। ਹਾਂ, ਤੇ ਲਗਭਗ ਸਾਨੂੰ 2 ਮਹੀਨੇ ਲੱਗੇ ਪੂਰੇ ਗਰਮੀ 'ਚ।
ਤੇ ਅੱਜ ਹੀ ਤੁਸੀਂ ਆ ਸਾਰੇ ਇਕੱਠੇ ਹੋਏ, ਕਿੰਨੇ ਸਮੇਂ ਬਾਅਦ ਅੱਜ ਸਾਰੇ ਇਕੱਠੇ ਹੋਏ ਹੋ?
ਇਕੱਠੇ ਤਾਂ ਵੀਰੇ ਹੁੰਦੇ ਰਹਿੰਦੇ ਆ, ਪਰ ਹੁਣ
ਕਾਫੀ ਇਕੱਠ ਹੁੰਦਾ ਸ਼ਾਮ ਨੂੰ।
ਜਿਵੇਂ ਇਕੱਠ ਜਿਹੜੇ ਹੁੰਦਾ, ਸਾਡਾ ਭਾਈਚਾਰਾ ਹੈਗਾ ਪਿੰਡ ਦਾ ਭਾਈਚਾਰਾ,
ਲੜਦੇ ਨਹੀਂਗੇ।
ਤੇ ਬਾਕੀ ਸਾਡੇ ਰੱਸਾ ਕੱਸੀ ਟੀਮ ਬਹੁਤ ਤਕੜੀ ਆ, ਚੋਟੀ ਟੀਮ ਆ।
ਰੱਸਾ ਕੱਸੀ ਟੀਮ
ਹੁਣ ਵੀ ਆਪਣੇ ਰੱਸੇ ਵਾਲੇ ਵੀ ਜਿੱਤ ਗਏ ਆ। ਜਗਰਾਉਂ ਇੱਕ ਪੁਲਿਸ ਲਾਈਨ 'ਚ ਮੁਕਾਬਲਾ ਹੋਇਆ ਸੀ, ਸਾਡੇ ਬਜ਼ੁਰਗ ਉਹਨਾਂ ਦੇ ਮੂੰਹ 'ਚ ਦੰਦ ਵੀ ਹੈ ਨਹੀਂ ਪੰਜਾਂ ਦੇ, ਉਹਨਾਂ ਨੇ ਚੋਟੀ ਦੀਆਂ ਟੀਮਾਂ ਹਰਾਤੀਆਂ ਸੀ 4 ਪਰਸੋਂ ਜਿੱਤ ਗਏ। ਹਾਂਜੀ,
ਬੜਾ ਮਾਣ ਮਹਿਸੂਸ ਵਾਲੀ ਗੱਲ।
ਉਹ ਵੀ ਹਾਂਜੀ, ਉਹ ਵੀ ਸਨਮਾਨਿਤ ਕਰਨੇ ਆ ਅਸੀਂ ਇੱਥੇ ਟੂਰਨਾਮੈਂਟ ਤੇ। ਪੁਰਾਣੇ ਬਜ਼ੁਰਗ, ਚੋਟੀ ਟੀਮ ਆ ਰੱਸੇ ਕੱਸੀ ਦੀ। ਸਾਡੇ ਕਬੱਡੀ ਟੀਮ ਵੀ ਬਹੁਤ ਚੰਗੀ ਸੀ, ਫੁੱਟਬਾਲ ਦੀ, ਪਰ ਰੱਸੇ ਵਾਲੇ ਤਾਂ ਸਾਡੇ ਜਿੱਥੇ ਜਾ ਵੜੇ। ਹੁਣ ਵੀ ਮੰਨ ਲਓ ਵੀ 60 60 70 ਸਾਲ ਉਮਰ ਆ ਕਈ ਪਲੇਅਰਾਂ ਦੀ।
ਉੱਥੇ ਕਹਿੰਦੇ ਕੋਕਰੀ ਵਾਲੇ ਆ ਗਏ, ਹੁਣ ਤਾਂ ਇਹਨਾਂ ਨੇ ਲੈ ਹੀ ਜਾਣਾ।
ਅੱਛਾ ਜੀ।
ਹੁਣ ਜਿੱਤ ਗਏ ਪਰਸੋਂ।
ਹਾਂਜੀ, ਰੱਸੇ ਵਾਲੇ ਦੇ ਪੁਰਾਣੇ
ਕੋਕਰੀ ਦੀ ਫੁੱਲ ਚੜਾਈ ਰਹੀ, ਹੁਣ ਥੋੜਾ ਜਿਹਾ ਕਰੇਜ ਘੱਟ ਆ ਹੁਣ ਪਿੰਡਾਂ 'ਚ।
ਪਰਸੋਂ ਹੀ ਜਾਣੀ ਕਿ ਪੂਰਾ ਚੋਟੀ ਦਾ ਮੁਕਾਬਲਾ ਸੀ, ਪਰਸੋਂ ਹੀ ਜਿੱਤ ਕੇ ਆਏ ਆ। ਜਾਣੀ ਕਿ ਇੱਕ ਪਾਸੇ ਪੂਰੇ ਟੈਟੂ ਵਾਲੇ ਜਿਮ ਵਾਲੇ ਮੁੰਡੇ ਸੀ ਤੇ ਇੱਕ ਪਾਸੇ ਇਹ ਸਾਡੇ
ਹੱਡ ਦੌੜ ਵੀ ਇੱਥੇ ਮੈਦਾਨ ਦੇ ਵਿੱਚ ਮਿਹਨਤ ਕਰਨ ਵਾਲੇ ਮੁੰਡੇ ਸੀ।
ਹਾਂ ਹਾਂਜੀ, ਤੇ
ਮੁੰਡੇ ਨਹੀਂ, ਬਜ਼ੁਰਗ।
ਬਜ਼ੁਰਗ, ਮਾਫ ਕਰਨਾ
ਵੀਰੇ।
ਸਾਡੀ ਰੱਸੇ ਦੀ ਟੀਮ ਉਹ ਸਾਰੇ ਬਜ਼ੁਰਗਾਂ ਦੀ ਆ।
ਇੱਕ ਉਹਨਾਂ ਨੇ ਪ੍ਰਧਾਨ ਸਾਹਿਬ ਨੇ ਗੱਲ ਇਹ ਕਹੀ ਵੀ ਉਹਨਾਂ ਦੇ ਮੂੰਹ 'ਚ ਦੰਦ ਨਹੀਂ ਤੇ ਜ਼ੋਰ ਵੇਖੋ ਉਹਨਾਂ ਦੇ ਹੱਡਾਂ 'ਚ।
ਉਹ ਜਿਹੜੇ ਪਹਿਲਾਂ ਚਾਰ ਮੂਹਰੇ ਫਰੰਟ ਰੱਸੇ ਖਿੱਚਦੇ ਸੀ ਨਾ, ਜੋ ਸਾਡੇ ਤਾਂ ਤਾਏ ਲੱਗਦੇ, ਚਾਚੇ ਲੱਗਦੇ, ਬਾਬੇ ਲੱਗਦੇ ਆ, ਉਹ ਮੁੰਡੇ ਉਹਨਾਂ ਨੂੰ ਪੁੱਛ ਕੇ ਗਏ ਵੀ ਸਾਨੂੰ ਗੁਣ ਦਓ, ਤੁਹਾਡੇ ਜ਼ੋਰ ਇੰਨਾ ਕਿੱਥੋਂ ਆ।
ਅੱਛਾ ਜੀ।
ਜਿਹੜੀਆਂ ਟੀਮਾਂ ਹਰਾਈਆਂ ਉਹਨਾਂ ਨੇ ਜਗਰਾਉਂ ਹੁਣ।
ਦੇਖੋਗੇ ਏਡੇ ਏਡੇ ਹੱਥ ਆ ਉਹਨਾਂ ਦੇ। ਹਾਂ, ਕਿਸੇ ਦੇ ਥੱਪੜ
6 6 6.5 ਫੁੱਟ ਕੱਦ ਦਾ, 1.5 ਕੁਇੰਟਲ ਵਜਣਾ।
ਹਾਂ, ਸਾਰੇ ਬਹੁਤ ਤਕੜੇ ਆ।
ਪੂਰੇ ਚੋਟੀ ਟੀਮ
ਇੱਕ ਹਾਂਜੀ ਹਾਂਜੀ, ਉਹਨਾਂ ਦੀ ਗੱਲ ਸੁਣੋ ਬਜ਼ੁਰਗਾਂ ਦੀ।
ਹਾਂਜੀ,
ਕੀ ਕਹਿਣ ਲੱਗੇ, ਕੀ ਬੋਲਣ ਲੱਗੇ?
ਹਾਂ, ਬਸ ਰੱਸਾ ਖੱਸੀ ਵਾਲੇ ਦੀ ਗੱਲ ਹੀ ਕਰਦੇ ਜੀ, ਜਿਵੇਂ ਰੱਸਾ ਖੱਸੀ ਵਾਲੀ ਟੀਮ ਹੈ ਜੀ, ਜਿਹੜੀ ਟੀਮ ਇਹਨਾਂ ਨਾਲ ਭਿੜਦੀ ਉਹ ਖੱਸੀ ਹੋ ਜਾਂਦੀ ਹੈ ਜੀ।
ਹਾਂਜੀ
ਹਾਂਜੀ, ਬਹੁਤ ਵਧੀਆ ਬਾਬੇ ਸਾਡੇ ਬਹੁਤ ਜ਼ੋਰ ਮਾਰਦੇ ਆ।
ਹਾਂਜੀ,
ਬਹੁਤ ਹੀ ਪਿੱਛੇ ਤੋਂ ਚੱਲ ਰਹੀ, ਕਈ ਸਾਲਾਂ ਤੋਂ ਦੇਖ ਰਹੇ ਆ।
ਹਾਂਜੀ,
ਮਤਲਬ ਬਹੁਤ ਵਧੀਆ ਟੀਮ ਹੈ ਜੀ ਇਹਨਾਂ ਦੀ।
ਬਈ ਇੱਕ ਮੇਰਾ ਹੀ ਤੁਹਾਨੂੰ ਸਾਰਿਆਂ ਨੂੰ ਸਵਾਲ, ਅੱਜ ਗਗਨ ਤੁਹਾਡੇ ਵਿੱਚ ਨਹੀਂ, ਉਹ ਇੰਨੀ ਮਿਹਨਤ ਕਰਦਾ ਪਿਆ, ਉਹ ਅੱਜ ਵੀ ਨਾ ਪੰਜਾਬ ਤੋਂ ਬਾਹਰ ਨੇ ਇਸ ਗੇਮ ਨੂੰ ਲੈ ਕੇ, ਜਿਹੜੀ ਪਿੰਡ ਦੇ ਵਿੱਚ ਫੁੱਟਬਾਲ ਦਾ ਮੈਚ ਹੋਣਾ। ਅੱਜ ਉਹਨਾਂ ਦੇ ਮਿੱਤਰ ਪਿਆਰੇ ਸਾਡੇ ਨਾਲ, ਬਜ਼ੁਰਗ, ਹਰ ਕੋਈ ਇਨਸਾਨ ਸਾਡੇ ਨਾਲ ਹੈ ਜੀ।
ਆਪਣੇ ਸਾਬਕਾ ਸਰਪੰਚ ਸਾਹਿਬ ਜੀ।
ਆ ਮਾਈਕ ਫੜੋ, ਮੈਨੂੰ ਦੇ ਦਿਓ ਜੀ, ਉਹ ਮੇਰਾ ਹੀ ਆ ਦਿੱਤੀ ਜਾ ਉਹਨਾਂ।
ਆ ਲਓ ਜੀ, ਆ ਲਓ ਜੀ, ਇਹ ਦੱਸਣਗੇ ਜੀ ਸਾਰੀ ਗੱਲ।
ਹਾਂਜੀ ਹਾਂਜੀ,
ਹਾਂਜੀ, ਮੈਂ ਸਾਬਕਾ ਸਰਪੰਚ ਕੋਕਰੀ ਕਲਾਂ ਤੋਂ।
ਉਹ ਇੱਕ ਮੌਜੂਦਾ ਸਰਪੰਚ ਤੇ ਇੱਕ ਸਾਬਕਾ ਸਰਪੰਚ ਵੀ ਨਾਲ ਬੈਠਾ ਜੀ।
ਜੀ ਹਾਂਜੀ ਹਾਂਜੀ, ਜੋ ਪਿਛਲੀ
ਹਾਂਜੀ
ਭਾਈਵਾਲ ਦਾ
ਟਰਮ ਤੇ ਹੀ ਸੀਗੇ ਜੀ, ਪਿਛਲੀ ਟਰਮ ਤੇ ਸੀਗੇ।
ਹਾਂਜੀ, ਅੱਛਾ ਜੀ,
ਹਾਂਜੀ, ਬਾਕੀ ਜਿਹੜਾ ਇਹ ਪ੍ਰੋਗਰਾਮ ਆ, ਇਹ ਸਾਡੇ ਪਿੰਡ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਆ, ਕਿਉਂਕਿ ਜੇ ਆਪਾਂ ਗਗਨ ਦੀ ਗੱਲ ਕਰੀਏ, ਉਹਨੇ ਇਕੱਲੀ ਖੇਡ ਵਾਸਤੇ ਨਹੀਂ, ਕਲਾਕਾਰੀ ਤੇ ਵੀ ਬਹੁਤ ਵੱਡੀਆਂ ਮੱਲਾਂ ਮਾਰੀਆਂ ਵਾ।
ਹਾਂਜੀ, ਹੂੰ ਹੂੰ ਹਾਂਜੀ, ਆਪ ਉਹ ਫੜਾਓ ਜੀ ਉਹਨਾਂ ਨੂੰ, ਖਿਡਾਰੀ ਸਾਹਿਬ ਨੂੰ ਜੀ, ਜਿਹੜੇ ਦੀਵਾ ਜਗਾਉਂਦੇ। ਹਾਂਜੀ ਬਾਈ, ਹਾਂਜੀ, ਬਹੁਤ ਵਧੀਆ ਜੀ, ਮੈਨੂੰ ਬਹੁਤ ਵਧੀਆ ਲੱਗਾ ਜੀ।
ਗਗਨ ਸ਼ਲਾਘਾਯੋਗ ਗਗਨ ਦੀ ਇੱਕ ਨਾ ਸ਼ਲਾਘਾਯੋਗ ਕੰਮ ਆ।
ਹਾਂਜੀ,
ਚਲ ਜਿੰਨੇ ਵੀ ਸਾਬਕਾ ਪਲੇਅਰ ਆ, ਜਿੰਨੇ ਹਜੇ ਤੱਕ ਖੇਡ ਚੁੱਕੇ ਆ, ਸਾਰਿਆਂ ਨੂੰ ਸਨਮਾਨ ਕਰਨਾ ਨੇ ਟੂਰਨਾਮੈਂਟ ਤੇ। ਪੁਰਾਣੇ 100 ਪਲੇਅਰ ਆ ਲਗਭਗ ਜਿੰਨੇ ਵੀ ਆ, ਵੀ ਸਾਰਿਆਂ ਦਾ ਉਹਨਾਂ ਜਾਣੀ ਉਹਦੇ ਮਨ 'ਚ ਹੈਗੇ ਵੀ ਜਿੰਨੇ ਪਲੇਅਰ ਆ ਸਾਰਿਆਂ ਨੂੰ, ਨਵਿਆਂ ਨੂੰ ਹੀ ਪਤਾ ਲੱਗੇ ਖੇਡ ਚੁੱਕੇ ਆ।
ਨਾ ਪਹਿਲਾਂ ਜਾਣੀ ਕਿ ਇਨਵੀਟੇਸ਼ਨ ਵੀ ਆ ਗਿਆ ਮੇਰੇ ਕੋਲ ਬਣ ਕੇ, ਉਹ ਪ੍ਰਿੰਟ ਆਊਟ ਹੋ ਕੇ ਬਾਹਰ ਆ ਜਾਊਗਾ।
ਅੱਛਾ ਜੀ, ਅੱਛਾ ਜੀ,
ਪਹਿਲਾਂ ਉਹਨਾਂ ਦੇ ਘਰੇ ਪੂਰਾ ਆਪਾਂ ਇੱਜ਼ਤ ਨਾਲ ਇਨਵੀਟੇਸ਼ਨ ਕਾਰਡ ਦੇ ਕੇ ਆਵਾਂਗੇ ਵੀ ਤੁਸੀਂ ਸਾਡੇ ਟੂਰਨਾਮੈਂਟ 'ਤੇ ਪਹੁੰਚਣਾ ਵਾ।
ਅੱਛਾ ਜੀ।
ਫਿਰ ਉਹਨਾਂ ਨੂੰ ਜਦੋਂ ਇੱਥੇ ਆਪਣੇ 25 ਤਰੀਕ ਨੂੰ ਪਹੁੰਚਣਗੇ, ਉਦੋਂ ਉਹਨਾਂ ਨੂੰ ਵਿਸ਼ੇਸ਼ ਉਹਨਾਂ ਦਾ ਸਨਮਾਨ ਕੀਤਾ ਜਾਊਗਾ।
ਬਈ ਤੁਹਾਡੇ ਆਪਸ ਚ ਸਾਰਿਆਂ 'ਚ ਹਜੇ ਤੱਕ ਕਿਸੇ ਦੇ ਗੱਲ ਹੁੰਦੀ, ਤੁਹਾਨੂੰ ਯਾਰਾਂ ਬੇਲੀਆਂ ਦੇ ਫੋਨ ਆਏ ਹੋਣ ਵੀ ਯਾਰ ਵੀ ਤੁਹਾਡਾ ਮਿੱਤਰ ਪਿਆਰਾ ਤਾਂ ਬਹੁਤ ਤਗੜਾ ਕੰਮ ਕਰਨ ਜਾ ਰਿਹਾ, ਕਿਸ ਤਰ੍ਹਾਂ ਦੇ ਉਹ?
ਬਾਹਰੋਂ ਆਏ ਮੁੰਡੇ ਜੀ, ਬਾਹਰੋਂ ਕੈਨੇਡਾ ਤੋਂ, ਕੋਈ ਇਟਲੀ ਤੋਂ, ਕੋਈ ਕਈ ਮੁੰਡੇ ਪਿੰਡ 'ਚ ਟੂਰਨਾਮੈਂਟ ਦੇਖਣ ਹੀ ਆਏ ਹੋਏ ਆ ਜੀ।
ਅੱਛਾ, ਸਪੈਸ਼ਲ ਆਏ ਆ
ਹਾਂਜੀ, ਆਏ ਹੋਏ ਆ ਜੀ। ਅਤੇ ਇੱਕ ਮੁੰਡਾ ਜੀ ਸਾਡੇ ਪਿੰਡ ਦਾ 4 ਕੁ ਦਿਨ ਪਹਿਲਾਂ ਆਇਆ ਇਟਲੀ ਤੋਂ, 4 ਮੁੰਡੇ ਉਹਦੇ ਨਾਲ ਸਿਰਫ ਆਪਣਾ ਟੂਰਨਾਮੈਂਟ ਦੇਖਣ ਆਏ ਹੁਸ਼ਿਆਰਪੁਰ ਦੇ।
ਹੁਸ਼ਿਆਰਪੁਰ ਦੇ।
ਹਾਂਜੀ।
ਹੂੰ,
ਬਾਕੀ ਜੀ ਟੂਰਨਾਮੈਂਟ ਦੀ ਗੱਲ ਚੱਲਦੀ ਆ ਬਾਈ ਜੀ, ਜਿਹੜੀ ਇਹ ਚਾਰ ਦੀਵਾਰੀ ਕੀਤੀ ਆ, ਤਾਂ ਜਦੋਂ ਅਸੀਂ ਪਹਿਲਾਂ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ, ਸਾਨੂੰ ਕੋਈ ਫੰਡ ਨਹੀਂ ਮਿਲਿਆ ਸੀ। ਉਹਦੇ ਚੋਂ ਅਸੀਂ ਜਿਵੇਂ NRI ਭਰਾਵਾਂ ਨੂੰ ਕਹਿਣਾ ਵੀ ਸਾਡਾ ਸਟੇਡੀਅਮ ਬਣਨ ਵਾਲਾ, ਕੰਧ ਦੀ ਚਾਰ ਦੀਵਾਰੀ ਸਾਰੀ ਇਹ ਆਪ ਅਸੀਂ ਕੋਲੇ ਰਹਿ ਕੇ ਕਰਾਉਂਦੇ ਹੁੰਦੇ ਸੀ। ਸਾਨੂੰ ਕੋਈ ਗ੍ਰਾਂਟ ਨਹੀਂ ਮਿਲੀ ਸੀ, ਹੁਣ ਗ੍ਰਾਂਟ ਜ਼ਰੂਰ ਮਿਲੀ ਆ। ਤੇ ਇਸ ਕਰਕੇ ਬਹੁਤ ਸਾਰੇ ਪਿੰਡ ਨੂੰ ਹੀ ਸੀਗਾ ਵੀ ਕਿੱਥੇ ਜਿਵੇਂ NRI ਬਾਈਆਂ ਨੂੰ ਕਹਿ ਦੇਣਾ ਵੀ ਯਾਰ ਸਾਡਾ ਸਟੇਡੀਅਮ ਬਣਨ ਵਾਲਾ ਜਿਹੜਾ ਬਾਈ ਜੀ ਆਪਾਂ ਜਿੱਥੇ ਬੈਠੇ ਆ, ਇਹ ਸਾਨੂੰ ਗ੍ਰਾਂਟ ਨਹੀਂ ਮਿਲੀ ਸੀ।
ਹਾਂਜੀ, ਹੂੰ,
ਸਾਨੂੰ ਟੂਰਨਾਮੈਂਟ ਤੋਂ ਜਿਹੜੇ ਪੈਸੇ ਬਚਦੇ ਸੀਗੇ ਉਹਦੇ ਚੋਂ ਥੋੜ੍ਹੇ ਥੋੜ੍ਹੇ ਕਰਕੇ ਅਸੀਂ ਇਹ ਲਾਏ।
ਉਹ ਸਾਰੀ ਕੀਤੀ ਇੱਥੇ।
ਹਾਂਜੀ, ਆ ਜਿੰਨੀ ਆ ਚਾਰ ਦੀਵਾਰੀ ਕੀਤੀ ਆ ਜੀ, ਇਹ ਸਾਰੀ ਟੂਰਨਾਮੈਂਟ ਤੇ ਜਦੋਂ ਟੂਰਨਾਮੈਂਟ ਹੋਣਾ ਉਹ 'ਚ ਕਿੰਨੇ ਪੈਸੇ ਬਚ ਗਏ ਉਹ ਉਹਨੇ ਗਰਾਊਂਡ ਤੇ ਲਾ ਦੇਣੇ।
ਹੂੰ ਹੂੰ,
ਤੇ ਬਾਕੀ Gagan Kokri ਦਾ ਬਹੁਤ ਬਹੁਤ ਧੰਨਵਾਦ ਭਰਾ ਸਾਡੇ ਦਾ, ਜਿਹੜਾ ਬਹੁਤ ਵੱਡਾ ਉਪਰਾਲਾ ਕਰ ਰਿਹਾ ਟੂਰਨਾਮੈਂਟ ਲਈ। ਸਾਰੇ ਵਰਲਡ ਦੇ ਵਿੱਚ ਨਾਂ ਜਾਊਗਾ ਕੋਕਰੀ ਦਾ ਵੀ ਇੰਨਾ ਚੈਂਪੀਅਨਸ਼ਿਪ ਹੋ ਰਹੀ ਆ।
ਸਾਰੇ ਜਿਹੜੇ ਸਾਡੇ ਹੁਣ ਨਵੇਂ ਮੁੰਡੇ ਆਏ, ਸਾਰੇ ਟੂਰਨਾਮੈਂਟ ਲਾਉਣ ਗਏ ਹੋਏ ਆ।
ਹੁਣ ਫਿਰ ਜੱਟ ਸੌਦਾ ਚੱਲੂਗਾ ਜਿਵੇਂ ਆਪਾਂ ਖੇਡਣਾ?
ਹੁਣ ਨਹੀਂ, ਜੱਟ ਸੌਦਾ ਨਹੀਂ ਆਉਂਦਾ, ਸਾਰੇ ਲਾਉਣ ਤਾਂ ਜਾਣਦੇ ਆ, ਪਰ ਹੰਭ ਜਾਣਗੇ। ਇਹ ਕਿਉਂ ਪ੍ਰੈਕਟਿਸ ਨਹੀਂ ਕਰਦੇ, ਉਹਨਾਂ ਕੁ ਤਾਂ ਖੇਡ ਲੈਣਗੇ।
ਨਹੀਂ, ਆਪਾਂ ਚਲੋ ਥੋੜਾ ਜਿਹਾ ਖੇਡਦੇ ਹਾਂ। ਹਾਂਜੀ, ਚਲੋ ਜੀ, ਆ ਜਾਓ ਜੀ ਫਿਰ।
ਲਓ ਜੀ।
ਚੱਲ ਬਈ ਲਾਰੇ ਲਾਰੇ ਕਰਨੀ।
ਆਓ ਚੱਕ।
ਓ ਇਹਨੇ ਲਾਈ ਵੀ ਕੱਲੀ ਪਲੰਟ ਕੋਈ ਆ ਬਾਈ ਸਾਰੀ ਉਮਰ।
ਅੱਛਾ ਜੀ, ਬਸ ਤੁਸੀਂ ਨਾ ਨਾਂ ਲੈ ਕੇ ਬੋਲੀ ਜਾਏ, ਉਵੇਂ ਉਵੇਂ ਆਈ ਜਾਣਗੇ ਜੀ।
ਹਾਂਜੀ ਹਾਂ, ਹੁਣ ਗੁਰਜੀਤ ਸਿੰਘ ਆ ਗਿਆ।
ਬਸ ਤੋਚੇ ਨੂੰ ਮਾਰ ਬਾਜ।
ਇਹ ਹੈਗਾ ਬਾਈ ਗੁਰਜੀਤ ਸਿੰਘ ਨੂੰ ਪਿਆਰ ਨਾਲ ਥਿਮਟੀ ਕਹਿੰਦੇ ਆ।
ਅੱਛਾ ਜੀ।
ਇਹ ਪੁਰਾਣਾ ਖਿਡਾਰੀ ਹੈ ਵੀ।
ਹਾਂ।
ਤੇ ਮੂਹਰੇ ਸੁੱਖਾ ਵਾ, ਇਹ ਵੀ ਗੋਲ ਕਰ ਗਿਆ ਵੀ।
ਚੱਕ
ਇਹਦੀ ਪਹਿਲਾਂ ਕਿਤੇ ਲੰਘੀ ਨਹੀਂ ਸੀ, ਅੱਜ ਕਰ ਗਿਆ।
ਅੱਛਾ ਜੀ।
ਭਰਾ ਲਖਵਿੰਦਰ ਸਿੰਘ ਖਿੰਦੀ ਬਹੁਤ ਵਧੀਆ ਖਿਡਾਰੀ ਦਾ, ਇਹਨੇ ਲਾ ਬਣਾਤਾ ਜਹਾਜ਼।
ਇਹ ਚੱਕ ਹੋ ਗਿਆ ਓਕੇ।
ਸਾਡੇ ਏਰੀਏ 'ਚ ਨਾ ਇੱਥੇ ਜਿਵੇਂ ਅਜੀਤਵਾਲ ਹੋਇਆ, ਕੋਕਰੀ, ਕੋਕਰੀ ਫੂਲਾ ਸਿੰਘ, ਮਹਿਣਾ, ਬੱਡੂਵਾਲ, ਟੀਮਾਂ ਬਹੁਤ ਵਧੀਆ ਦੌਧਰ ਫੁੱਟਬਾਲ ਦੀਆਂ ਵੀ। ਇਹਨਾਂ ਵਾਕਈ ਜਾਣੀ ਛੋਟੇ ਲੈਵਲ 'ਤੇ ਨਹੀਂ, ਜਿਵੇਂ ਵੀ ਛੋਟੇ ਪਲੇਅਰਾਂ ਨੂੰ ਕੋਚ ਮਿਲੇ, ਠੀਕ ਆ, ਵੀ ਅੰਡਰ 40 ਉੱਥੋਂ ਪਲੇਅਰ ਸਟਾਰਟ ਹੋਏ ਫੇਰ ਆ। ਜਿਵੇਂ ਹੁਣ ਸਾਨੂੰ ਜਾ ਕੇ ਪਤਾ ਹੀ ਲੱਗਾ 19 ਸਾਲ 20 ਸਾਲ ਦੀ ਉਮਰ 'ਚ ਜਾ ਕੇ ਵੀ ਫੁੱਟਬਾਲ ਖੇਡਣਾ।
ਹਾਂਜੀ ਹਾਂਜੀ
ਆਏ ਬੱਚੇ ਨੂੰ ਪਹਿਲਾਂ ਹੀ ਪਤਾ ਹੋਵੇ, 7-8 ਸਾਲ ਦੀ ਉਮਰ 'ਚ ਪਤਾ ਲੱਗ ਜੇ ਮੈਂ ਫੁੱਟਬਾਲ ਖੇਡਣਾ ਵਾ, ਜੇ ਵਿੰਗ ਬਣਿਆ ਹੋਵੇ ਤਾਂ। ਇਹੀ ਸੋਚ ਗਗਨ ਦੀ ਆ।
ਟੀਮਾਂ ਦੀ ਆਪਾਂ ਗੱਲ ਹੀ ਨਹੀਂ ਕੀਤੀ ਹੈ, ਕਿਹੜੀਆਂ ਕਿੰਨੀਆਂ ਆਉਂਦੀਆਂ ਪਈਆਂ ਨੇ।
ਹਾਂਜੀ। ਟੀਮਾਂ ਜੀ ਆਪਣੀਆਂ ਜੀ 12 ਟੀਮਾਂ ਵਾ ਕੁੱਲ ਜੀ। 12 ਦੇ ਵਿੱਚੋਂ ਜੀ ਚਾਰਾਂ ਟੀਮਾਂ ਨੂੰ ਆਪਾਂ ਬਾਈ ਦਿੱਤੀ ਆ, ਜਾਣੀ ਕਿ ਵਧੀਆ ਕਲੱਬਾਂ ਜਿਵੇਂ ਮਹਿਕ ਪੰਜਾਬ ਪੁਲਿਸ ਹੋ ਗਈ ਜੀ, ਜਿਵੇਂ ਮਨਰਵਾ ਅਕੈਡਮੀ ਹੋ ਗਈ, ਉਹ
ਮਨਾਰਵਾ,
ਅੱਛਾ ਜੀ। ਅਕੈਡਮੀ ਹੋ ਗਈ,
ਦਿੱਲੀ 'ਚ ਵੀ ਆ ਤੇ ਜੀ ਇੱਥੇ ਵੀ ਆ, ਠੀਕ ਹੈ ਜੀ। ਨਾਰਦਰਨ ਰੇਲਵੇ ਜੀ, ਉਹ ਦਿੱਲੀ ਦੀ ਅਕੈਡਮੀ ਆ ਜੀ।
ਕੋਕਰੀ ਟੀਮ ਖੇਡ ਰਹੀ ਹੈ ਨਵਾਂ ਪਿੰਡ FC
ਤੇ ਨਾਲ ਜੀ ਇੱਕ ਨਾਮਧਾਰੀ ਸਪੋਰਟਸ ਕਲੱਬ ਜੀ, ਜਿਹੜੇ ਆਪਣੇ ਜੀ ਭੈਣੀ ਸਾਹਿਬ ਵਾਲੇ, ਉਹਨਾਂ ਦੀ ਇੱਕ ਆਪਦੀ ਆਈ ਲੀਗ ਖੇਡਦੀ ਟੀਮ ਜੀ, ਉਹ ਟੀਮ ਵੀ ਆਪਣੇ ਖੇਡ ਰਹੀ ਆ।
ਦਲਵੀਰ ਅਕੈਡਮੀ,
ਦਲਵੀਰ ਅਕੈਡਮੀ ਪਟਿਆਲੇ ਤੋਂ।
ਸਭ ਤੋਂ ਵੱਡੀ ਗੱਲ ਗੋਰੇ ਕਾਲੇ ਵੀ ਇੱਥੇ ਆਉਣਗੇ।
ਕਾਲਿਆਂ ਦੀ ਇੱਕ ਸਾਰੇ।
ਹਾਂ।
ਜੇ ਆਪਣੇ ਜੀ ਇੱਕ ਸਭ ਤੋਂ ਜਿਹੜੀ ਆਪਣੀ ਸਪੈਸ਼ਲ ਗੱਲ ਆ ਜੀ, ਲਾਈਬੀਰੀਆ ਕੰਟਰੀ ਦੀ ਟੀਮ ਆਪਣੇ ਇੱਥੇ ਖੇਡਣ ਆ ਰਹੀ ਆ। ਉਹਨਾਂ 14 ਤੋਂ 15 ਜਾਣੇ ਉਹਨਾਂ ਦੇ ਇੱਥੇ ਆ ਜੀ, 5 ਤੋਂ 6 ਜਾਣੇ ਦੀ ਉਹਨਾਂ ਨੇ ਹੋਰ ਪਿੱਛੋਂ ਟਿਕਟ ਕਰਾ ਲਈ, ਜਾਣੀ ਕਿ ਉਹਨਾਂ ਨੇ ਸਾਰੇ ਇੱਕੋ ਕੰਟਰੀ ਦੇ ਹੀ ਆ ਜੀ, ਜਿਨ੍ਹਾਂ ਨੂੰ ਆਪਾਂ ਜੀ ਅਫਰੀਕਨ ਪਲੇਅਰ ਕਹਿ ਦਿੰਦੇ ਆ, ਉਹ ਸਾਰੇ ਇੱਕੋ ਕੰਟਰੀ ਦੇ ਹੀ ਆ ਜੀ।
ਜਿਹਨੂੰ ਆਪਾਂ ਨੀਗਰੋ ਕਹਿ ਅਮਰੀਕਨ ਪਲੇਅਰ।
ਉਹਨਾਂ ਨੇ ਆਪਦੇ ਦੇਸ਼ ਨੂੰ ਰਿਪਰੈਜ਼ੈਂਟ ਕਰਨਾ ਵਾ।
ਟੂਰਨਾਮੈਂਟ 5 ਦਿਨ ਚੱਲੂਗਾ ਲਗਾਤਾਰ?
ਇਹ 4 ਦਿਨ ਚੱਲੂਗਾ ਜੀ।
ਅੱਛਾ, 4 ਦਿਨ।
ਹਾਂਜੀ, ਵੈਸੇ ਵੀ ਆਪਾਂ ਨਾਰਮਲ ਗੱਲ ਕਰਦੇ ਨੇ, ਪਿੰਡ ਵਾਰ ਜਿਵੇਂ ਇਹ ਟੀਮ ਹੁੰਦੀ ਇੱਥੇ ਦਾ ਜੀ ਪੂਰਾ ਸਿਰਾ ਹੋਊਗਾ ਜੀ।
ਕੁੰਡੀਆਂ ਦੇ ਸਿੰਗ ਫਸਣਗੇ ਇੱਥੇ ਹੀ। ਮਤਲਬ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਕੀ ਕੋਈ ਅਪੀਲ ਕਰਨਾ ਚਾਹੁੰਦੇ, ਕਿਸ ਤਰ੍ਹਾਂ ਦਾ ਮਾਹੌਲ ਵੇਖਣ ਵਾਲਾ ਹੈ
ਇੱਥੇ ਜੀ ਵਧੀਆ ਰਹਿਣ ਬਹਿਣ ਦਾ ਖਿਡਾਰੀਆਂ ਦੇ ਪ੍ਰਬੰਧ ਪੂਰਾ ਵਾ ਜੀ, ਠੀਕ ਆ ਜੀ।
ਤੇ ਜਿਹੜੇ ਬਾਹਰੋਂ ਆ ਰਹੇ ਆ ਜੇ ਨੌਜਵਾਨ ਕਿ?
ਬਾਹਰੋਂ ਵਾਲੇ ਉਹਨਾਂ ਦੇ ਵੀ ਬਹਿਣ ਲਈ ਆਮ ਜੀ ਸਮੱਸਿਆ ਫੁੱਟਬਾਲ ਦੇ ਗਰਾਊਂਡ ਦੇ ਵਿੱਚ ਆਉਂਦੀ ਆ ਜੀ, ਵੀ ਉਹਨਾਂ ਦੇ ਬਹਿਣ ਲਈ ਬੜਾ ਵਧੀਆ ਪ੍ਰਬੰਧ ਨਹੀਂ।
ਉਹਨਾਂ
ਆਪਾਂ ਜੀ ਟਰਾਲੀਆਂ ਲਾ ਰਹੇ ਹਾਂ ਸਟੇਡੀਅਮ, ਟਰਾਲੀ ਸਟੇਡੀਅਮ।
ਅੱਛਾ ਜੀ।
ਹਾਂਜੀ
ਇੱਕ ਬਈ ਉਹ ਵੀ ਦੱਸ ਦਿੰਦੇ ਵੀ ਟੀਮਾਂ ਜਿਹੜੀਆਂ ਆ ਰਹੀਆਂ ਉਹਨਾਂ ਦੇ ਹੋਟਲ ਬੁਕਿੰਗ ਆ,
ਮਤਲਬ
ਹਾਂਜੀ, ਉਹ ਗੋਲਡ ਕੋਸਟ ਦੇ ਵਿੱਚ ਜੀ, ਜਾਂ ਜਿਵੇਂ
ਹੋਟਲਾਂ 'ਚ ਰੁਕਣਗੇ ਉਹਨਾਂ ਦੀ ਸਪੈਸ਼ਲ ਇੱਕ ਇੱਕ ਟੀਮ ਨੂੰ ਇੱਕ ਇੱਕ ਬੱਸ।
ਹਾਂਜੀ
ਇੱਧਰ।
ਪਤਾ ਕੀ ਮਸਲਾ ਜੀ, ਗੱਲ ਇਹ ਹੁੰਦਾ।
ਉਹ ਵੀ ਗਗਨ ਨੇ ਕੀਤਾ ਜੀ।
ਹਾਂਜੀ। ਗਗਨ ਚਾਹੇ ਉਹ ਅੱਜ ਇਸ ਪਿੰਡ ਦੇ ਵਿੱਚ ਨਹੀਂ, ਬੜੇ ਕੰਮਾਂ ਕਾਰਾਂ ਦੇ ਵਿੱਚੋਂ ਰੁੱਝੇ ਹੋਏ ਨੇ, ਪਰ ਉਹਨਾਂ ਦਾ ਜਿਹੜਾ ਉਪਰਾਲਾ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਵਿੱਚ ਜਿਹੜੀ ਭਾਈਵਾਲਤਾ ਉਹ ਕਿਸ ਤਰ੍ਹਾਂ ਕਾਇਮ ਹੈ, ਉਹ ਅੱਜ ਵੀ ਪੂਰੀਆਂ ਬੁਲੰਦੀਆਂ ਤੇ ਨੇ। ਤੇ ਇਸੇ ਤਰ੍ਹਾਂ ਗਗਨ ਬਾਈ ਵੱਲੋਂ ਜਿਹੜਾ ਇਹ ਕਦਮ ਚੁੱਕਿਆ ਜਾ ਰਿਹਾ ਖੇਡ ਨੂੰ ਲੈ ਕੇ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਜ਼ਿਆਦਾਤਰ ਕਲਾਕਾਰ ਜਦੋਂ ਆਪਦਾ ਨਾਂ ਬਣਾ ਲੈਂਦੇ ਆ, ਪੈਸਾ ਦੌਲਤ, ਪਰ ਉਹ ਦੱਸਦੇ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ ਆਸਟ੍ਰੇਲੀਆ ਦੇ ਵਿੱਚ ਜਾ ਕੇ, ਫਿਰ ਵੀ ਪਿੰਡ ਵਾਪਸ ਆ ਕੇ ਉਹ ਇਹਨਾਂ ਕੰਮਾਂ ਉੱਤੇ ਆ, ਤਾਂ ਤੁਸੀਂ ਦੇਖ ਸਕਦੇ ਹੋ ਕੀ ਉਹਨਾਂ ਦੀ ਸੋਚ ਹੋ ਸਕਦੀ ਹੈ। ਤੇ ਅਸੀਂ ਵੀ ਅਪੀਲ ਕਰਦੇ ਹਾਂ ਪੰਜਾਬ ਦੇ ਨੌਜਵਾਨਾਂ ਨੂੰ, ਜੇਕਰ ਕਈ ਹੁਣ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਬਾਹਰੋਂ ਆਏ ਹੋਏ ਨੇ ਤੇ ਉਹ ਜ਼ਰੂਰ ਇਸ ਪਿੰਡ ਜਿਹੜਾ ਕੋਕਰੀ ਕਲਾਂ, ਜਿਹੜਾ ਕਿ ਲੁਧਿਆਣਾ ਮੋਗਾ ਰੋਡ ਹੀ, ਹਾਂ, ਉਸ ਰੋਡ ਉੱਤੇ ਜਿਹੜਾ ਕੋਕਰੀ ਕਲਾਂ ਪਿੰਡ ਹੈ, ਅਜੀਤਵਾਲ ਕੋਲ ਜਾ ਕੇ ਵੀ ਤੁਸੀਂ ਮੁੜ ਕੇ ਤੁਸੀਂ ਇੱਧਰ ਇਸ ਪਿੰਡ ਦੇ ਵਿੱਚ ਟੂਰਨਾਮੈਂਟ ਦੀ ਡੇਟ ਜਗਰਾਜ ਬਾਈ ਇੱਕ ਵਾਰ ਫੇਰ ਦੱਸ ਦਿਓ ਜੀ।
ਹਾਂਜੀ। ਟੂਰਨਾਮੈਂਟ ਜੀ ਵੈਸੇ ਤਾਂ ਆਪਣੀ ਆਫੀਸ਼ੀਅਲ ਜਿਹੜੀ ਡੇਟ ਲਾਂਚ ਹੋਈ ਵੀ ਆ 23, 24 ਤੇ 25 ਜਨਵਰੀ ਆ ਜੀ, ਪਰ ਆਪਣੇ ਮੈਚ ਜੀ ਇਹ 22 ਤਰੀਕ ਤੋਂ ਸ਼ੁਰੂ ਹੋ ਜਾਣੇ ਆ ਜੀ।
ਮਤਲਬ 22 ਤਰੀਕ ਤੋਂ ਤੁਸੀਂ ਇੱਥੇ ਆਉਣਾ ਸ਼ੁਰੂ ਕਰ ਸਕਦੇ ਹੋ ਵੀ ਜੇ ਆਉਣਾ ਚਾਹੁੰਦੇ ਹੋ, ਮੈਚ ਵੇਖਣਾ ਚਾਹੁੰਦੇ।
ਸ਼ੁਰੂ ਕਰ ਦਿਓ, ਹਾਂਜੀ।
ਆਸ ਕਰਦੇ ਹਾਂ ਤੁਹਾਨੂੰ ਇੱਕ ਆ ਭਾਈਵਾਲਤਾ ਨੇ ਬੜਾ ਚੰਗਾ ਸੁਨੇਹਾ ਦਿੱਤਾ ਹੋਊਗਾ ਤੇ ਤੁਸੀਂ ਇਸੇ ਤਰ੍ਹਾਂ SMTV ਦੇ ਨਾਲ ਬਣੇ ਰਹੋ। ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਗੁਰਜਿੰਦਰ ਨੂੰ ਮਾਫ ਕਰਨਾ ਗੁਰਜਿੰਦਰ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ SMTV।